ਉਹ ਵੀ ਦੇ ਲੋਕ ਸਭਾ ਚੋਣਾਂ ਦਾ ਦੇ ਬਾਰੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਮੀਦਵਾਰਾਂ ਦੀ ਐਲਾਨ ਕੀਤੇ ਗਏ ਨੇ ਬਠਿੰਡਾ ਤੋਂ ਜੀਤ ਮਿੰਦਰ ਨੂੰ ਕਾਂਗਰਸ ਪਾਰਟੀ ਦੀ ਜਿੱਤੀ ਹੈ ਇਸੇ ਤਰ੍ਹਾਂ ਫਰੀਦਕੋੜ ਹਲਕੇ ਤੋਂ ਮਾਡੋ ਕਿਰਨੀ ਸਿੰਘ ਗਹਿਰੀ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜਨ ਦੀ ਜਾਰੀ ਨੇ ਤਾਂ ਉਹਨਾਂ ਨੂੰ ਅਜੇ ਤੱਕ ਟਿਕਟ ਦਾ ਐਲਾਨ ਨਹੀਂ ਕੀਤਾ ਗਿਆ ਤਾਂ ਗੱਲ ਕਰ ਗਹਿਰੀ ਸਾਹਿਬ ਇਸ ਬਾਰੇ ਕੀ ਕਹਿੰਦੇ ਹੈ ਤੇ ਤੇ ਲੋਕ ਸਭਾ ਦੀਆਂ ਚੋਣਾਂ ਬਾਰੇ ਦੇ ਜਨਤਾ ਨੂੰ ਇਹ ਜਾਣ ਚਾਹੀਦਾ ਸ੍ਰੀ ਗੁਰਜੀ ਸਸਕਾਰ ਮੈਂ ਕਿਰਨਜੀਤ ਸਿੰਘ ਹੈ ਵੀ ਚੇਅਰਮੈਨ ਨੈਸ਼ਨਲ ਕੌਂਗਰਸ ਮਹਾਪ੍ਰਧਾਨ ਪੰਜਾਬ ਜਨਰਲ ਸਕੱਤਰ ਪੰਜਾਬ ਪੁਲਿਸ ਕਾਂਗਰਸ ਤਾਂ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਮਨਿੰਦਰ ਸਿੰਘ ਰਾਜਾ ਬੜਿੰਦ ਤੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਇੰਚਾਰਜ ਦਿਵਿੰਦਰ ਸਿੰਘ ਯਾਦਵ ਔਰ ਕਾਂਗਰਸ ਪਾਰਟੀ ਦੀ ਸੁਮੂਚੀ ਹਾਈ ਕਮਾਂਡ ਲੀਡਰਸ਼ਿਪ ਰਾਹੁਲ ਗਾਂਧੀ ਜੀ ਖੜਗੇ ਸਾਹਿਬ ਬੜੀ ਦੂਰ ਅੰਦੇਸ਼ੀ ਨਾਲ ਪੰਜਾਬ ਦੇ ਵਿੱਚ ਉਮੀਦਵਾਰ ਖੜੇ ਕਰਨ ਲਈ ਦੇਖ ਰਹੇ ਨੇ ਜਿਹਦੇ ਵਿੱਚ ਹੁਣ ਤੱਕ ਜਿਹੜੇ ਉਮੀਦਵਾਰ ਉਰਾਣੇ ਆ ਉਹ ਉਮੀਦਵਾਰ ਬੜੇ ਤਜਰਬੇਕਾਰ ਤੇ ਬੜੇ ਹੀ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਣ ਵਾਲੇ ਨੇ ਜਿਹੜੇ ਬਟਿੰਡੇ ਤੋਂ ਜੀਵਨ ਸਿੰਘ ਸਿੱਧੂ ਜੀ ਨੂੰ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾਇਆ ਉਹ ਐਮਐਲਏ ਵੀ ਰਹੇ ਨੇ ਤੇ ਉਹਨਾਂ ਦਾ ਆਪਣਾ ਖੋਦਾ ਵੀ ਹਰ ਮੈਗਲੋ ਦੇ ਵਿੱਚ ਹਰ ਸੁਸਾਇਟੀ ਦੇ ਹਰ ਵਰਗ ਦੇ ਵਿੱਚ ਇੱਕ ਰੁਤਬਾ ਇੱਕ ਸਦਕਾਰ ਜੋ ਤੱਕ ਮੇਰੀ ਗੱਲ ਕਰਦੇ ਆ ਕਿ ਮੈਂ ਕਿਰਨਜੀਤ ਸਿੰਘ ਗਹਿਰੀ ਨੀਕੋਗਲ ਪਾਰਟੀ ਨੂੰ ਕਹੀ ਹੈ ਕਿ 30-35 ਸਾਲ ਦੇ ਸੋਸ਼ਲ ਸਮਾਜਿਕ ਬੁਢਾ ਦੇ ਉੱਤੇ ਅਸੀਂ ਆਵਾਜ਼ ਉਠਾਉਂਦੇ ਰਹੇ ਆ ਗਲਤਾਂ ਦੀ ਗਰੀਬਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਮਜ਼ਦਮਾਂ ਦੀ ਮੈਂ ਨਾ ਮੰਦੀ ਹਰ ਮੁੱਦੇ ਤੇ ਜਿੱਥੇ ਵੀ ਕੋਈ ਮਸਲਾ ਉੱਠਿਆ ਕੇਰਨਜੀਤ ਸਿੰਘ ਯਾਰੀ ਨੇ ਬਿਨਾਂ ਕਿਸੇ ਲਾਲਚ ਦੇ ਹਰ ਵਰਗ ਦੇ ਲੋਕਾਂ ਦਾ ਸਾਧਨ ਦਾ ਕੰਮ ਕੀਤਾ ਕਿ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਬਿੰਦਰ ਸਿੰਘ ਰਾਜਾ ਬੜਿੰਗੀ ਨੇ ਪਿਛਲੇ ਦਿਨੀ ਇਹ ਗੱਲ ਕਹੀ ਵੀ ਸੀ ਕਿ ਫਰੀਦਕੋਟ ਉਹ ਜਿਹੜੀ ਰਿਜ਼ਰਵ ਸੀਟ ਹੈਗੀ ਹੈ ਤੇ ਰਿਜ਼ਰਵ ਸੀਟ ਤੋਂ ਉਮੀਦਵਾਰ ਜਿਹੜਾ ਉੱਥੇ ਖੜਾ ਕਰਨਾ ਹੈ 45% ਜਿਹੜੀ ਵੋਟ ਹੈਗੀ ਹੈ ਫਰੀਦਕੋਟ ਹਲਕੇ ਦੇ ਵਿੱਚ ਉਹ ਮਨਵੀ ਸਿੱਖ ਭਾਈਚਾਰੇ ਦੀ ਹੈ ਤੋ ਕਾਂਗਰਸ ਹਾਈ ਕਮਾਂਡ ਨੇ ਤਕਰੀਬਤ ਤਕਰੀਬਨ ਤੈਅ ਕੀਤਾ ਹੋਇਆ ਕਿ ਜਿਹੜਾ ਉਮੀਦਵਾਰ ਫਰੀਦਕੋਟ ਦੇਣਾ ਹੈ ਉਹ ਮਝਬੀ ਸਿੱਖ ਪਾਈਚਰੇ ਦੇ ਵਿੱਚੋਂ ਹੀ ਦੇਣਾ ਹੈ ਕਿਉਂਕਿ ਮਾਝਾ ਤੇ ਮਾਲਵਾ ਮਝਬੀ ਸਿੱਖ ਪਾਈਚਰੇ ਦੀ ਕੇ ਵੈਲਟ ਹੈਗੀ ਹੈ ਔਰ ਬੜੇ ਸੋਚ ਸਮਝ ਕੇ ਸਾਰਾ ਕਾਂਗਰਸ ਪਾਰਟੀ ਉੱਤੇ ਫੈਸਲਾ ਕਰਨ ਜਾ ਰਹੀ ਹੈ ਮੈਂ ਅਮਰਿੰਦਰ ਸਿੰਘ ਰਾਜਾ ਵਿਡਿੰਗ ਜੀ ਤੇ ਪੰਜਾਬ ਦੇ ਜਿਹੜੇ ਚਾਰਜ ਕਾਂਗਰਸ ਪਾਰਟੀ ਅਦਵਿੰਦਰ ਯਾਦਵ ਜੀ ਖੜਗੇ ਸਾਹਿਬ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਜ਼ਰੂਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਛੋ ਉਹਨਾਂ ਦੇ ਫਰੀਦਕੋਟ ਦੇ ਸਾਰੇ ਵੋਟਰਾਂ ਨੂੰ ਮੈਂ ਇਹ ਵਿਸ਼ਵਾਸ ਰੁਣਾ ਚਾਹਦਾ ਜੀ ਕਿਰਨਜੀਤ ਸਿੰਘ ਗਹਿਰੀ ਨੂੰ ਜਾਣੀ ਮੈਨੂੰ ਕਾਂਗਰਸ ਪਾਰਟੀ ਸੇਵਾ ਕਰਨ ਦਾ ਮੌਕਾ ਦਿੰਦੀ ਹੈ ਤੇ ਅੱਜ ਤੱਕ ਜਿਨੇ ਵੀ ਐਮਪੀ ਇੱਥੋਂ ਜਿੱਤ ਕੇ ਗਏ ਨੇ ਉਹ ਸਾਰੇ ਐਮਪੀਆਂ ਦੇ ਨਾਲੋਂ ਵੱਖਰੇ ਤਰੀਕੇ ਨਾਲ ਫਰੀਦਕੋਟ ਦੇ ਲੋਕਾਂ ਦੀ ਫਰੀਦਕੋਟ ਹਲਕੇ ਦੀ ਸੇਵਾ ਕਰਾਂਗੇ ਔਰ ਬਾਬਾ ਫਰੀਦ ਜੀ ਦੀ ਇਸ ਪਵਿੱਤਰ ਧਰਤੀ ਦੇ ਉੱਤੇ ਸੇਵਾ ਕਰਨ ਦਾ ਮੌਕਾ ਜੇ ਮਿਲਦਾ ਕਾਂਗਰਸ ਪਾਰਟੀ ਮੈਨੂੰ ਉਮੀਦਵਾਰ ਬਣਾਉਂਦੀ ਹੈ ਤਾਂ ਮੈਂ ਸਮਝੂਗਾ ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਹਾਂ ਜਾਨੂ ਜੀ